ਜਿਵੇਂ ਕਿ ਤੁਹਾਨੂੰ ਪਤਾ ਹੈ ਕਿ ਪੰਜਾਬ ਦੇ ਵਿੱਚ ਹੜ੍ਹ ਆਇਆ ਹੋਇਆ ਹੈ ਜਿਸ ਵਿੱਚ ਬਹੁਤ ਸਾਰੇ ਜ਼ਿਲ੍ਹੇ ਪ੍ਰਭਾਵਿਤ ਹੋਏ ਹਨ ਲੋਕਾਂ ਦੇ ਘਰ ਡੁੱਬ ਗਏ ਹਨ ਪਸ਼ੂ ਵੀ ਮਰ ਗਏ ਹਨ ਅਜਿਹੇ ਸਮੇਂ ਵਿੱਚ ਬਹੁਤ ਸਾਰੀਆਂ ਸੰਸਥਾਵਾਂ ਅਤੇ ਲੋਕ ਮਦਦ ਲਈ ਅੱਗੇ ਆਏ ਹਨ ਪਰ ਕੁਝ ਲੋਕ ਇਸ ਮੌਕੇ ਦਾ ਗਲਤ ਫਾਇਦਾ ਵੀ ਉਠਾ ਰਹੇ ਹਨ ਕੁਝ ਔਰਤਾਂ ਟਰਾਲੀਆਂ ਰੋਕ ਕੇ ਰਾਸ਼ਨ ਇਕੱਠਾ ਕਰ ਰਹੀਆਂ ਹਨ ਅਤੇ ਲਿਫਾਫੇ ਭਰ ਕੇ ਰੱਖ ਰਹੀਆਂ ਹਨ ਇੱਕ ਵਿਅਕਤੀ ਨੇ ਇਹ ਦੇਖ ਕੇ ਵੀਡੀਓ ਬਣਾਈ ਹੈ ਆ ਵੀਰ ਬਾਹਰੋਂ ਆਇਆ ਸੇਵਾ ਲੈ ਕੇ ਠੀਕ ਹੈ ਇਹ ਵੀ ਇੱਥੇ ਵੇਖਣ ਦੇ ਨੇ ਯਾ ਕੀ ਬਣ ਰਿਹਾ ਹੁਣ ਵੀਰਾਂ ਨੇ ਕਹਿੰਦਾ ਮੈਂ ਆਪ ਉੱਤਰ ਕੇ ਜਾਣਾ ਮੈਂ ਜਾ ਕੇ ਆਪ ਦਾ ਆਹ ਲੱਭਾਵੇਂ ਘਰ ਘਰ ਫੇਰ ਰੱਖੇ ਆ ਕੋਈ ਆ ਰੇਲ ਵਾਗੇ ਕੋਈ ਆਟਾ ਕੋਈ ਖੰਡ ਕੋਈ ਪੱਤੀ ਮੇਰੀ ਗੱਲ ਸੁਣ ਆ ਕੀ ਐ ਇੱਧਰ ਵੇਖੋ ਔਰ ਤਾਂ ਦਿਮਾਗੇ ਮੇਰੀ ਗੱਲ ਸੁਣੇ ਜਿਹੜੇ ਡੁੱਬੇ ਗਾੜੀ ਉਹਨਾਂ ਤੋਂ ਤੇ ਮਿਲ ਨਹੀਂ ਜਾ ਰਹੇ ਤੂੰ ਕਿੱਥੇ ਡੁੱਬੇ ਨਾਲ ਜਾਣੇ ਐਂ ਦੇ ਵਾਲਾ ਕਿ ਆਇਆ ਜੋ ਤੋ ਇ ਕਹੋਗੇ ਉਹ ਐਂ ਕਹਾਂਗੇ ਚਲੋ ਚੱਲੋ ਹੋਰ ਲਿਆਓ ਫੜ ਕੇ ਆਪਣੇ ਲਿਖਾ ਦੇ ਚਲੋ ਆਓ ਆਓ ਚੱਲਗੇ ਚਲੋ ਆ ਜਾਓ ਆਹ ਫੜੋ ਲਿਖਾ ਦੇ ਐਂ ਜਾਣੇ ਜੋ ਤਾ ਨਾਟੀ ਦਾਲ ਤੇ ਜੋ ਲੋੜ ਹੋਵੇ ਮੈਂ ਲਗਾ ਦਉਂਗਾ ਬਾਬਾ ਜੀ ਸਮਾਨ ਜਵਾ ਕਰੀ ਜਾਂਦੀਆਂ ਦੇ ਦੂਆ ਉਹ ਲਿਖਾਫੇ ਭਰੇ ਜੋ ਇਥੇ ਤੁਹਾਨੂੰ ਦਿਖਾਉਂਦੇ ਆ ਉਹ ਜਿਹੜੇ ਵਿਚਾਰੇ ਡੁੱਬੇ ਉਹਨਾਂ ਨੂੰ ਮਿਲ ਨਹੀਂ ਦਿਆ ਕੋਈ ਚੱਲ ਗਿਆ ਆਪਾਂ ਆਹ ਵੇਖੋ ਟਰੈਕਟਰ ਆਪਣੇ ਖੜੇ ਕੋਈ ਗੱਲ ਨਹੀਂ ਆਹ ਵੇਖੋ ਟਰੈਕਟਰ ਤੇ ਸਮਾਨ ਪਿਆ ਸਾਰਾ ਕੁਝ ਰਨ ਦੇਨੇ ਆ ਨਹੀਂ ਤੁਹਾਨੂੰ ਦੇ ਦੇ ਦੋ ਬੰਦੇ ਨੇ ਚੱਲ ਚੱਲ ਗਏ ਖਰਾਬਾ ਇਹ ਕੀ ਕਰਨਾ ਮੈਨੂੰ ਗੱਲ ਸੁਣੋ ਭੈਣ ਬਸ ਚੱਲ ਗਿਆ ਬਾਬਾ ਇਹ ਕਹਿੰਦੇ ਸਾਡੇ ਘਰ ਲੱਗੇ ਆ ਖਰਾਬ ਕੰਨੀਆਂ ਗੱਲ ਤੇ ਚਲੋ ਮੈਂ ਕਹਿੰਦਾ ਇਹ ਤੁਹਾਨੂੰ ਗੱਲ ਨਹੀਂ ਲੱਗਦਾ ਮੇਰੀ ਗੱਲ ਸੁਣੋ ਚਲੋ ਚੱਲੀਏ ਪੇ ਲੈ ਕੇ ਦੇਣਾ ਏ ਥੋੜਾ ਥੋੜਾ ਆਟੇ ਦਾ ਕਣਕ ਲੈ ਦੇ। ਅਸੀਂ ਅੱਜ ਸਰਪੰਚ ਜੀ ਨੂੰ ਲੋੜ ਪਈ ਜਾ ਚਲੀਓ। ਹਾਂ। ਕੋਈ ਚਪਾਵੇ ਪਰ ਪਰ ਆਓ ਰਹਿਤੀ। ਜੇ ਦੇਣਾ ਤਾਂ ਫੜੀ। ਉਹ ਤਾਂ ਇਹ ਕਹਿੰਦੇ ਲੈਣਾ ਕੱਢ ਲਾ ਜਾਵੇ। ਜਦੋਂ ਮੈਂ ਤੁਹਾਨੂੰ ਕਹਿੰਦਾ ਮੈਂ ਤਾਂ ਲੈਣਾ ਲਵਾ ਲਾਣਾ। ਮੈਂ ਤਾਂ ਕਹਿਨੇ ਪਈਆਂ ਕਿ ਇੱਕ ਵਾਰ ਨਹੀਂ ਅਹੀਂ ਖੜਨੇ ਕਾਦੇ ਲਈ ਆ। ਅਸੀਂ ਤਾਂ ਦੇਣ ਆਏ ਆ ਅਸੀਂ ਖੜਨੇ ਕਾਦੇ ਲਈ ਆ। ਅੰਦਰ ਰੋਜ ਆਉਂਦੇ ਆਂ ਅੰਦਰ ਰੋਜ ਆਉਂਦੇ ਆਹੋ ਚੀਜ਼ ਵੇਖਣਦੇ ਆਂ ਬਾਬਾ ਜੀ ਮੇਰੀ ਗੱਲ ਸੁਣੋ ਆਪਣੇ ਘਰੇ ਆ ਨਾ ਭਰੇ ਭਰੇ ਦੇ ਖਰੇੜੇ ਵੀ ਨਹੀਂ ਖਾਦੇ ਜਾਣੇ ਕੀ ਕਰਿਆ ਕੋਈ ਜੱਟ ਦਾ ਖਾਣਾ